ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਕਰਦੇ ਹਾਂ ਪਲਾਜ਼ੋ ਦੀ ਕਟਾਈ। ਹਾਂਜੀ, ਇਹਨਾਂ ਦੀ ਪਲਾਜ਼ੋ ਦੀ ਲੰਬਾਈ ਹੈਗੀ ਸੈਂਤੀ ਇੰਚ, ਪੱਟ ਹੈਗਾ ਇਹਨਾਂ ਦਾ ਚੌਦਾਂ ਇੰਚ, ਹਿੱਪ ਹੈਗੀ ਆ ਸਾਢੇ ਗਿਆਰਾਂ, ਆਸਣ ਸਾਢੇ ਗਿਆਰਾਂ, ਮੂਹਰੀ ਸੱਤ, ਲਾਸਟਿਕ ਵੀ ਗਿਆਰਾਂ। ਹਾਂਜੀ, ਮੂਹਰੀ ਆਪਾਂ ਜਦੋਂ ਮਿਣਨੀ ਹੈਗੀ, ਜਿੰਨਾ ਪੱਟ ਹੈਗਾ ਉਨੀ ਇੱਥੋਂ ਚੌਦਾਂ ਇੰਚ ਤੇ ਚੌਦਾਂ ਤੇ ਨਿਸ਼ਾਨੀ ਲਾਵਾਂਗੇ ਆਪਾਂ ਇਹਨਾਂ ਦੀ ਮੂਹਰੀ ਦੀ। ਤੁਸੀਂ ਦੋ ਵੀ ਛੱਡ ਸਕਦੇ ਹੋ, ਢਾਈ ਵੀ, ਕੱਪੜਾ ਜਿੰਨਾ, ਜੇ ਤੁਸੀਂ ਵੱਧ ਤਰਪਾਈ ਕਰਨੀ ਹੈ ਤਾਂ ਵੱਧ ਛੱਡ ਸਕਦੇ ਹੋ ਕੱਪੜਾ। ਮੈਂ ਢਾਈ ਇੰਚ ਛੱਡਿਆ। ਚੌਦਾਂ ਦਾ ਇਹਦਾ ਅੱਧ ਕਰ ਲੈਣਾ ਜੀ ਆਪਾਂ, ਸੱਤ ਇੰਚ। ਮੂਹਰੀ ਹੈਗੀ ਆਪਣੀ ਸੱਤ ਇੰਚ, ਇਹਨੂੰ ਆਪਾਂ ਸਾਢੇ ਤਿੰਨ ਅੱਧ, ਸਾਢੇ ਤਿੰਨ ਤੋਂ ਇੱਧਰ ਲਾਵਾਂਗੇ ਤੇ ਸਾਢੇ ਤਿੰਨ ਹੀ ਇੱਧਰ, ਸੱਤ ਤੇ ਆ ਜਾਊਗੀ। ਸੈਂਟਰ ਚੋਂ ਲੈਣਾ ਹੈ। ਲੰਬਾਈ ਹੈਗੀ ਸੈਂਤੀ ਇੰਚ, ਦੋ ਇੰਚ ਆਪਾਂ ਇਲਾਸਟਿਕ ਦਾ ਰੱਖਾਂਗੇ ਵਧਾ ਕੇ, ਉਨਤਾਲੀ ਇੰਚ ਰੱਖਾਂਗੇ ਜੀ। ਹਿੱਪ ਇਹਨਾਂ ਦੀ ਹੈਗੀ ਆ ਸਾਢੇ ਗਿਆਰਾਂ, ਅੱਧਾ ਇੰਚ ਆਪਾਂ ਨੇ ਕਾਟ ਪਾਵਾਂਗੇ ਇਹਨਾਂ ਦੀ ਪਲਾਜ਼ੋ ਦੀ, ਬਾਰਾਂ ਇੰਚ ਤੇ ਰੱਖਾਂਗੇ ਆਪਾਂ। ਆਸਣ ਹੈਗਾ ਸਾਢੇ ਗਿਆਰਾਂ, ਇੱਥੋਂ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨੀ ਲਾਵਾਂਗੇ, ਵੱਧ ਨਹੀਂ ਲਾਉਣੀ। ਪੱਟ ਹੈਗਾ ਚੌਦਾਂ ਇੰਚ, ਆਪਾਂ ਸਾਢੇ ਚੌਦਾਂ ਤੇ ਨਿਸ਼ਾਨੀ ਲਾਵਾਂਗੇ ਪੱਟ ਦੀ। ਹਾਂਜੀ, ਇਧਰੋਂ ਵੀ ਆਪਾਂ ਸਾਢੇ ਗਿਆਰਾਂ ਤੇ ਲਾਵਾਂਗੇ ਨਿਸ਼ਾਨੀ ਇਹ, ਇੱਥੋਂ ਆਪਾਂ ਕਾਟ ਪਾਵਾਂਗੇ।
ਜੇ ਤੁਹਾਨੂੰ ਕਿਤੋਂ ਵੀ ਭੁਲੇਖਾ ਲੱਗਦਾ ਜੀ, ਦੁਬਾਰਾ ਸਾਨੂੰ ਪੁੱਛ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ, WhatsApp message ਕਰ ਸਕਦੇ ਹੋ, ਫੋਨ ਕਰ ਸਕਦੇ ਹੋ ਸਾਨੂੰ। ਅੱਧਾ ਇੰਚ ਆਪਾਂ ਇੱਥੋਂ ਕਾਟ ਪਾਉਣੀ ਹੈ। ਹਾਂਜੀ, ਅੱਧਾ ਇੰਚ ਆਪਾਂ ਨੇ ਇੱਥੋਂ ਕਾਟ ਪਾਉਣੀ ਆ ਆਸਣ ਨੂੰ। ਇਹ ਫਰੰਟ ਪੱਲਾ ਜੀ, ਬੈਕ ਪੱਲਾ ਆਪਾਂ ਬਾਅਦ ਚ ਕੱਟਦੇ। ਇੱਥੋਂ ਜ਼ਿਆਦਾ ਗਲਾਈ ਨਹੀਂ ਪਾਉਣੀ ਜੀ। ਹਾਂਜੀ, ਆ ਮੂਹਰੀ ਦੀ ਸੇਧ ਨੂੰ ਆਪਾਂ ਨੇ ਡੇਢ ਇੰਚ ਵੱਧ ਰੱਖਣਾ ਗਾ। ਇੱਥੋਂ ਆਸਣ ਵਾਲੀ ਥਾਂ ਤੋਂ ਕਾਟ ਪਾਈ, ਜਿੱਥੋਂ ਆਪਾਂ ਨਿਸ਼ਾਨੀ ਲੱਗੀ ਆ ਉੱਥੋਂ ਉਹਦਾ ਅੱਧ ਕਰ ਲੈਣਾ। ਆਪਣਾ ਇਕੱਤੀ ਇੰਚ ਆ ਰਿਹਾ, ਇਕੱਤੀ ਦਾ ਅੱਧ ਆ ਜੂਗਾ ਇਹ ਸਾਢੇ ਪੰਦਰਾਂ, ਸਾਢੇ ਪੰਦਰਾਂ ਤੇ ਇੱਥੋਂ ਨਿਸ਼ਾਨੀ ਲਾ ਲੈਣੀ ਆਪਾਂ ਨੇ। ਇੱਥੋਂ ਵੀ ਆਪਾਂ ਨੇ ਡੇਢ ਇੰਚ ਵਧਾ ਕੇ ਰੱਖਣਾ ਹੈ। ਇੱਥੋਂ ਆਪਾਂ ਢਾਈ ਇੰਚ ਵਧਾ ਕੇ ਰੱਖਾਂਗੇ। ਜ਼ਿਆਦਾ ਭਾਰੀ ਹੈ ਤਾਂ ਤਿੰਨ ਵੀ ਰੱਖ ਸਕਦੇ ਹੋ, ਜੇ ਇਹ ਤੋਂ ਜ਼ਿਆਦਾ ਵੀ ਘੱਟ ਕਰਨਾ ਵੀ ਬਾਰਾਂ ਜਾਂ ਗਿਆਰਾਂ ਦਾ ਆ ਗਿਆ, ਦਸ ਦਾ ਆ ਗਿਆ, ਉਹ ਤੁਸੀਂ ਦੋ ਢਾਈ ਵੀ ਰੱਖ ਸਕਦੇ ਹੋਗੇ। ਤੇ ਆਪਾਂ ਨੇ ਇਹਦਾ ਢਾਈ ਰੱਖਿਆ ਹੈਗਾ, ਤਿੰਨ ਵੀ ਰੱਖ ਸਕਦੇ, ਇਦੋਂ ਭਾਰੇ ਦਾ ਸਾਢੇ ਤਿੰਨ ਵੀ ਰੱਖ ਸਕਦੇ ਹੋ ਵੀ ਜ਼ਿਆਦਾ ਹੀ ਭਾਰੀ ਹੈ ਤਾਂ। ਤੇ ਆਪਾਂ ਸਿੰਪਲ ਪਲਾਜੋ ਕੱਟ ਰਹੇ ਹਾਂ ਤੇ ਇੱਥੋਂ ਆਪਾਂ ਸਾਢੇ ਤਿੰਨ ਇੰਚ ਆਸਣ ਵੱਧ ਰੱਖਾਂਗੇ ਬੈਕ ਸਾਈਡ। ਕਈ ਭੈਣਾਂ ਨੂੰ ਐਂ ਲੱਗੂਗਾ ਵੀ ਆਸਣ ਛੋਟਾ ਵੀ ਮੂਹਰਲੀ ਸਾਈਡ, ਇਹ ਛੋਟਾ ਨਹੀਂ ਹੈਗਾ, ਆ ਪਿਛਲੋ ਵੀ ਆਪਣਾ ਆ ਗਿਆ ਸਾਢੇ ਤਿੰਨ ਇੰਚ ਆ ਗਿਆ ਇੱਧਰੋਂ, ਇਹ ਵੀ ਝੋਲੀ 'ਚ ਮੂਹਰਲੇ ਆਸਣ 'ਚ ਆ ਜਾਊਗਾ ਬੈਕ ਸਾਈਡ ਤੋਂ। ਤੇ ਇੱਧਰੋਂ ਆਹ ਕਾਟ ਆਉਂਦੀ ਜੀ, ਇਹ ਕਾਟ ਕਰਕੇ ਵੱਧ ਜਾਂਦੀ ਹੈ ਝੋਲੀ। ਤੇ ਇੱਥੋਂ ਆਪਾਂ ਨੇ ਲੈਣਾ ਦੋ ਇੰਚ। ਜਿਹੜੀ ਉੱਪਰਲੀ ਆਪਣੀ ਫਰੰਟ ਪੱਲੇ ਦੀ ਕਾਟ ਪਾਈ ਹੈ ਉਹਦੇ ਨਾਲੋਂ ਇੱਕ ਪੈਰ ਇੱਕ ਪੈਰ ਦੀ ਕਟਾਈ ਆਪਾਂ ਨੇ ਨੀਵੀਂ ਕਰਨੀ ਹੈ ਇੱਥੋਂ।
ਇਹ ਕੱਪੜੇ ਆਪਣੇ ਕੋਲੇ ਲੇਲੇ ਵਾਲੇ ਤੋਂ ਆਏ ਜੀ, ਤਲਵੰਡੀ ਸਾਬੋ ਦੇ ਨਾਲ, ਤੇ ਉਹਨਾਂ ਦੇ ਚਾਰ ਸੂਟ ਆਏ ਨੇਗੇ। ਤੇ ਜੇ ਪਹਿਲਾ ਸੂਟ ਹੀ ਕੱਟਣ ਲੱਗਿਆ ਆਪਾਂ ਉਹਨਾਂ ਦਾ। ਜੇ ਹੋਰ ਵੀ ਮੈਂ ਕਿਸੇ ਮੇਰੀ ਭੈਣ ਨੇ ਕੱਪੜੇ ਸਿਲਾਈ ਕਰਾਉਣਾ ਨੂੰ ਕਿਤੋਂ ਵੀ ਕਰਵਾਉਣੇ ਹੋਣ ਤਾਂ ਸਾਨੂੰ ਕੱਪੜੇ ਦੇ ਸਕਦੇ ਹੋ, ਸੰਪਰਕ ਕਰ ਸਕਦੇ ਸਾਡੇ ਨਾਲ WhatsApp number ਤੇ। ਤੇ ਜਿਹੋ ਜਿਹਾ ਵੀ ਕੋਈ ਡਿਜ਼ਾਈਨ ਕਹੋਗੇ ਤੁਸੀਂ, ਉਹੋ ਜਿਹੀ ਡਿਜ਼ਾਈਨ ਪਾ ਕੇ ਤਿਆਰ ਕਰਾਂਗੇ ਆਪਾਂ। ਇੱਧਰੋਂ ਆਪਾਂ ਨੇ ਪੂਰਾ ਹੀ ਲੈਣਾ ਜੀ, ਇੱਧਰੋਂ ਫਿਰ ਕਾਟ ਪਾਉਣੀ ਹੈ, ਰੇਸ਼ਮੀ ਕਾਟ ਜਾਊਗੀ। ਹਾਂਜੀ, ਆਪਣਾ ਪਲਾਜੋ ਕੱਟ ਕੇ ਤਿਆਰ ਹੋ ਗਏ। ਹੁਣ ਆਪਾਂ ਨੇ ਕਟਾਈ ਇਹਦੀ ਹੋ ਗਈ, ਸਿਲਾਈ ਕਰਨੀ ਹੈ ਜੀ। ਹਜੇ ਇਹਦੇ ਨਾਲ ਲਾਈਨਿੰਗ ਵੀ ਕੱਟਣੀ, ਉਹ ਗਿੱਲੀ ਪਈ ਹੈ ਜੀ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।